ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਸੂਜੀ ਦੇ ਸੈਂਡਵਿਚ। ਤੇ ਇੱਥੇ ਮੈਂ 1 ਕੱਪ ਸੂਜੀ ਲੈ ਲਈ ਸੀ ਤੇ ਹਾਫ ਕੱਪ ਹੀ ਆਪਾਂ ਦਹੀਂ ਲਿਆ ਸੀ। ਬੋਲ ਦੇ ਵਿੱਚ ਆਪਾਂ ਸੂਜੀ ਨੂੰ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਦਹੀਂ ਪਾ ਦਾਂਗੇ। ਥੋੜਾ ਜਿਹਾ ਆਪਾਂ ਦਹੀਂ ਵਾਲੇ ਕੱਪ 'ਚ ਪਾਣੀ ਪਾ ਦੇਵਾਂਗੇ ਤੇ ਹੁਣ ਆਪਾਂ ਇਹਨੂੰ ਸੂਜੀ ਨੂੰ ਦਹੀਂ ਦੇ ਨਾਲ ਮਿਕਸ ਕਰ ਦੇਵਾਂਗੇ। ਸੂਜੀ ਨੂੰ ਮਿਕਸ ਕਰ ਲਿਆ ਸੀ। ਸੂਜੀ ਨੂੰ ਆਪਾਂ ਹੁਣ ਥੋੜੀ ਦੇਰ ਵਾਸਤੇ ਰੈਸਟ ਤੇ ਰੱਖਾਂਗੇ। 5-6 ਮਿੰਟ ਹੋ ਗਏ ਸੀ, ਹੁਣ ਆਪਾਂ ਸੂਜੀ ਨੂੰ ਚੈੱਕ ਕਰ ਲਵਾਂਗੇ। ਸੂਜੀ ਫੁੱਲ ਕੇ ਰੈਡੀ ਹੋ ਗਈ ਹੈ। ਸੂਜੀ ਦੇ ਵਿੱਚ ਆਪਾਂ ਪਾ ਦੇਵਾਂਗੇ ਪਿਆਜ਼, ਬਰੀਕ ਬਰੀਕ ਕੱਟੀਆਂ ਹੋਈਆਂ ਸ਼ਿਮਲਾ ਮਿਰਚ, ਬਰੀਕ ਕੱਟੇ ਹੋਏ ਟਮਾਟਰ, ਕੱਦੂਕਸ ਕਰ ਲਈ ਸੀ ਆਪਾਂ ਗਾਜਰ, ਬਰੀਕ ਬਰੀਕ ਕੱਟਿਆ ਸੀ ਧਨੀਆ। ਨਮਕ ਪਾ ਦਾਂਗੇ ਆਪਾਂ ਅੱਧੇ ਚਮਚੇ ਤੋਂ ਵੀ ਘੱਟ। ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਚਿੱਲੀ ਕਸ਼ਮੀਰੀ ਮਿਰਚ। ਗਾਨਾ ਦਾ ਮੇਰੇ ਕੋਲ ਪੋਚ ਸੀ, ਮੈਂ ਇਹਨੂੰ ਪਾ ਦੇਵਾਂਗੀ। ਮਿਕਸ ਕਰ ਦੇਵਾਂਗੇ ਹੁਣ ਆਪਾਂ ਇਹਨਾਂ ਨੂੰ, ਬੈਟਰ ਨੂੰ। ਬੈਟਰ ਨੂੰ ਆਪਾਂ ਮਿਕਸ ਕਰ ਲਿਆ ਸੀ ਤੇ ਬੈਟਰ ਵੇਖੋ, ਬਹੁਤ ਵਧੀਆ ਬੈਟਰ ਬਣ ਕੇ ਤਿਆਰ ਹੋ ਗਿਆ। ਇੱਥੇ ਲੈ ਲਿਆ ਜੀ ਆਪਾਂ ਸੈਂਡਵਿਚ ਮੇਕਰ ਤੇ ਇਹਦੇ ਵਿੱਚ ਆਪਾਂ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ। ਤੇ ਇਹਦੇ ਵਿੱਚ ਥੋੜਾ ਥੋੜਾ ਆਪਾਂ ਪਹਿਲਾਂ ਆਇਲ ਲਗਾ ਦੇਵਾਂਗੇ। ਆਇਲ ਲਗਾਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਬੈਟਰ ਪਾ ਦੇਵਾਂਗੇ। ਸਪੈਚੂਲਾ ਦੇ ਨਾਲ ਉੱਪਰੋਂ ਇਹਨੂੰ ਇਸ ਤਰ੍ਹਾਂ ਆਪਾਂ ਸੈੱਟ ਕਰ ਦੇਵਾਂਗੇ। 5 ਕੁ ਮਿੰਟ ਵਾਸਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਤੇ ਬਾਅਦ ਚ ਦੇਖ ਲਵਾਂਗੇ, ਇਹਨਾਂ ਚੈੱਕ ਕਰ ਲਵਾਂਗੇ। ਸੈਂਡਵਿਚ ਬਣ ਕੇ ਤਿਆਰ।
ਬਾਕੀ ਦੇ ਵੀ ਸੈਂਡਵਿਚ ਆਪਾਂ ਇਸ ਤਰ੍ਹਾਂ ਹੀ ਇਹਨੂੰ ਪਾ ਦੇਵਾਂਗੇ। ਇੱਥੇ ਆਪਾਂ ਸੈਂਡਵਿਚ ਪਲੇਟ ਵਿੱਚ ਪਾ ਕੇ ਰੱਖ ਲਏ ਸੀ ਤੇ ਸੈਂਡਵਿਚ ਤੁਸੀਂ ਦੇਖੋ ਕਿੰਨੇ ਕਰੰਚੀ ਬਣ ਕੇ ਤਿਆਰ ਹੋਏ ਆ। ਤੇ ਜੇ ਸੂਜੀ ਦੇ ਸੈਂਡਵਿਚ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।